ਸਾਰੇ ਹੀ ਕਿਸਾਨ ਵੀਰਾਂ ਨੂੰ ਸਾਡੇ YouTube channel ਕਰਾਮਾਤੀ ਜੱਟ ਵੱਲੋਂ ਸਤਿ ਸ੍ਰੀ ਅਕਾਲ। ਕਿਸਾਨ ਵੀਰੋ, ਅੱਜ ਜੋ ਨਵੀਂ ਵੀਡੀਓ ਅਸੀਂ ਬਣਾ ਰਹੇ ਹਾਂ, ਨਵੇਂ ਟੌਪਿਕ ਤੇ ਬਣਾ ਰਹੇ ਹਾਂਗੇ, ਜੋ ਆਉਣ ਵਾਲੇ ਸਮੇਂ ਦੇ ਵਿੱਚ ਆਪਾਂ ਨੂੰ ਬਹੁਤ ਜ਼ਰੂਰੀ ਹੈਗਾ, ਕਿਉਂਕਿ ਜਿੱਥੇ ਆਪਣੇ ਕੋਲੇ ਮੂਹਰੇ ਆਉਣ ਵਾਲੇ ਸਮੇਂ ਦੇ ਵਿੱਚ ਬਿਜਲੀ ਦੀ ਦਿੱਕਤ ਪੈਂਦੀ ਹੈ, ਉੱਥੋਂ ਆਪਾਂ ਸੂਰਜ ਦੇ ਕੋਲੋਂ ਐਨਰਜੀ ਲੈ ਕੇ ਸੋਲਰ ਸਿਸਟਮ ਦੇ ਨਾਲ ਪੰਜਾਬ ਸਰਕਾਰ ਦੁਆਰਾ ਨਵੀਆਂ ਸਬਸਿਡੀਆਂ ਖੋਲ੍ਹੀਆਂ ਜਾ ਰਹੀਆਂ ਨੇਗੀਆਂ। ਇਹ ਸਬਸਿਡੀਆਂ ਕੁਸਮ ਸਕੀਮ ਅਧੀਨ ਖੋਲ੍ਹੀਆਂ ਜਾ ਰਹੀਆਂ ਨੇ। ਹਾਂ ਵੀ ਕਿਸਾਨ ਵੀਰੋ, ਜੋ ਇਹ ਵੀਡੀਓ ਆਪਾਂ ਬਣਾ ਰਹੇ ਹਾਂਗੇ, ਇਹਨੂੰ ਸਕਿੱਪ ਕਰਨ ਦੀ ਬਜਾਏ ਧਿਆਨ ਨਾਲ ਸੁਣੋ ਤੇ ਜੇ ਨਹੀਂ ਵੀ ਪਤਾ ਲੱਗਦਾ ਦੁਬਾਰੇ ਸੁਣੋ, ਕਿਉਂਕਿ ਇਹਦੇ ਵਿੱਚ ਬਹੁਤ ਹੀ ਅਹਿਮ ਜਾਣਕਾਰੀ ਤੁਹਾਡੇ ਤੱਕ ਪਹੁੰਚ ਰਹੀ ਹੈਗੀ। ਆਉਣ ਵਾਲੇ ਸਮੇਂ ਦੇ ਵਿੱਚ ਲਾਈਟ ਦੀ ਜਿਹੜੀ ਬਿਜਲੀ ਦੀ ਦਿੱਕਤ ਆ, ਉਹਨੂੰ ਵੀ ਦੂਰ ਕਰਨ ਦੀ ਬਜਾਏ ਜਾਂ ਆਪਾਂ ਕੋਈ ਛੋਟੇ ਕਿਸਾਨ ਆਗੇ ਜਿਨ੍ਹਾਂ ਨੇ ਸਬਜ਼ੀ ਲਾਉਣੀ ਹੈਗੀ ਜਾਂ ਕੋਈ ਹੋਰ ਬਾਗਬਾਨੀ ਦੇ ਵਿੱਚ ਆਉਂਦੇ ਹੈਗੇ, ਉਹਨਾਂ ਨੂੰ ਇਹ ਸਕੀਮ ਪਹਿਲ ਦੇ ਆਧਾਰ ਤੇ ਦਿੱਤੀ ਜਾਊਗੀ। ਤੇ ਕੁੱਲ ਪੰਜਾਬ ਦੇ ਵਿੱਚ ਜਿਹੜੇ ਜ਼ਰੂਰੀ ਬਲਾਕ ਨੇਗੇ, ਉਹ 37 ਪਾਏ ਗਏ ਨੇਗੇ ਤੇ ਇਸ ਤੋਂ ਇਲਾਵਾ ਦੂਜਿਆਂ ਨੂੰ ਵੀ ਮਿਲੂਗੀ, ਪਰ ਉਹਨਾਂ ਦਾ ਜੋ ਡਾਰਕ ਜ਼ੋਨ ਦੇ ਬਲਾਕ ਆਗੇ, ਉਹਨਾਂ ਦੇ ਰੀਜਨ ਨੂੰ ਦੇਖਦੇ ਹੋਏ ਅਧਿਕਾਰੀ ਆ ਜਿਹੜੇ, ਉਦੋਂ ਬਾਅਦ ਤੁਸੀਂ ਅਪਲਾਈ ਤਾਂ ਜ਼ਰੂਰ ਕਰ ਸਕਦੇ ਹੋਗੇ, ਪਰ ਜੋ ਤੁਹਾਨੂੰ ਸਬਸਿਡੀ ਮਿਲਣੀ ਹੈਗੀ, ਉਹ ਡਾਰਕ ਜ਼ੋਨਾਂ ਦੇ ਵਿੱਚ ਉਹਨਾਂ ਦੀ ਸਮੱਸਿਆ ਨੂੰ ਦੇਖਦੇ ਹੋਏ ਉਦੋਂ ਬਾਅਦ ਇਹ ਪਾਸ ਕਰਕੇ ਤੁਹਾਨੂੰ ਦੇਣਗੇ। ਜੇ ਉਹਨਾਂ ਦੇ ਧਿਆਨ ਦੇ ਵਿੱਚ ਸਹੀ ਆਉਂਦਾਗਾ ਵੀ ਹਾਂ ਇਹਨੂੰ ਜ਼ਰੂਰਤ ਹੈਗੀ, ਤਾਂ ਫਿਰ ਇਹ ਦੇਣਗੇ, ਨਹੀਂ ਅਦਰਵਾਈਜ਼ ਇਹ ਦਿੰਦੇ ਨਹੀਂਗੇ ਆਪਾਂ ਨੂੰ ਸਬਸਿਡੀ। ਤੇ ਜਿਹਦੇ ਵਿੱਚ ਆਪਣਾ ਬਠਿੰਡੇ ਜ਼ਿਲ੍ਹੇ ਦੇ ਆਉਂਦੇ ਹੈਗੇ, ਇਹਦੇ ਵਿੱਚ ਤਿੰਨ ਬਲਾਕ ਆਉਂਦੇ ਹੈਗੇ, ਤਲਵੰਡੀ ਸਾਬੋ ਹੋ ਗਿਆ, ਸੰਗਤ ਤੇ ਰਾਮਪੁਰਾ, ਇਹ ਤਿੰਨ ਬਲਾਕ ਆਪਣੇ ਬਠਿੰਡੇ ਜ਼ਿਲ੍ਹੇ ਦੇ ਆਉਂਦੇ ਹੈਗੇ। ਇਸ ਤੋਂ ਇਲਾਵਾ ਫਾਜ਼ਿਲਕੇ ਦੇ ਵਿੱਚ ਆਉਂਦਾ ਅਬੋਹਰ ਆਉਂਦਾ ਗਾ ਤੇ ਇਹਦੇ ਚਾਰ ਬਲਾਕ ਆਉਂਦੇ ਹੈਗੇ ਫਾਜ਼ਿਲਕੇ ਦੇ ਵਿੱਚ। ਤੇ ਫਿਰੋਜ਼ਪੁਰ ਦੇ ਵਿੱਚ ਮਖੂ ਬਲਾਕ ਆ, ਸਿਰਫ ਇੱਕ ਬਲਾਕ ਹੀ ਇਹਦੇ ਵਿੱਚ ਆਉਂਦਾ ਗਾ। ਤੇ ਸ੍ਰੀ ਮੁਕਤਸਰ ਸਾਹਿਬ ਦੇ ਆਉਂਦੇ ਹੈਗੇ, ਤਿੰਨ ਬਲਾਕ ਉਹਦੇ ਆਉਂਦੇ ਹੈਗੇ। ਤੇ ਰੋਪੜ ਦੇ ਆਉਂਦੇ ਹੈਗੇ, ਸ਼ਹੀਦ ਭਗਤ ਸਿੰਘ ਨਗਰ ਦੇ ਆਉਂਦੇ ਹੈਗੇ। ਤੇ ਇਸ ਤੋਂ ਇਲਾਵਾ ਮਾਨਸਾ ਦੇ ਤਿੰਨ ਬਲਾਕ ਆਗੇ, ਜਿਵੇਂ ਆਪਣੇ ਮਾਨਸਾ ਦੇ ਝੁਨੀਰ, ਬੁਢਲਾਡਾ ਤੇ ਸਰਦੂਲਗੜ੍ਹ, ਇਹ ਬਲਾਕ ਆਗੇ। ਪਟਿਆਲਾ ਦਾ ਇਕੱਲਾ ਖਨੌਰੀ ਬਲਾਕ ਇਹਦੇ ਵਿੱਚ ਆਉਂਦਾ ਗਾ। ਤੇ ਗੁਰਦਾਸਪੁਰ ਤੇ ਪਠਾਨਕੋਟ ਤੇ ਹੁਸ਼ਿਆਰਪੁਰ, ਇਹਨਾਂ ਦੇ ਤਿੰਨ ਤਿੰਨ ਤੇ ਇੱਕ ਬਲਾਕ ਆਉਂਦਾ ਗਾ। ਕਿਸਾਨ ਵੀਰੋ, ਇਹਦੇ ਵਿੱਚ ਜਿਹੜੀ ਅਹਿਮ ਜਾਣਕਾਰੀ ਆ, ਜਿਹੜੇ ਦੂਜੇ ਬਾਕੀ ਪੰਜਾਬ ਨੇ ਵੀ ਭਰਨੀ ਆ, ਉਹਦੇ ਵਿੱਚ ਕੀ ਹੈਗਾ ਵੀ ਜਿਵੇਂ ਆਪਾਂ ਮੰਨ ਕੇ ਚੱਲ ਵੀ ਅਨੁਸੂਚਿਤ ਜਾਤੀਆਂ ਵਾਸਤੇ ਤੇ ਪੰਚਾਇਤਾਂ ਵਾਸਤੇ ਇਹਦੇ ਵਿੱਚ 80% ਸਬਸਿਡੀ ਆ ਤੇ ਆਮ ਕਿਸਾਨਾਂ ਵਾਸਤੇ ਉਹਨਾਂ ਦਾ ਰੀਜਨ ਪਤਾ ਕਰਨਾ ਜਾਂ ਉਹਨਾਂ ਕੋਲੇ ਕੋਈ ਹੋਰ ਸਾਧਨ ਨਾ ਹੋਣ ਕਰਕੇ ਇਹਨਾਂ ਵਾਸਤੇ 60% ਇਹਦੇ ਤੇ ਸਬਸਿਡੀ ਸਰਕਾਰ ਵੱਲੋਂ ਮੁਹੱਈਆ ਕਰਾਈ ਜਾਊਗੀ।
ਕਿਸਾਨ ਵੀਰੋ, ਇਹਨੂੰ ਲਾਉਣ ਤੋਂ ਪਹਿਲਾਂ ਇੱਕ ਜ਼ਰੂਰ ਜਾਣਕਾਰੀ ਤੁਹਾਨੂੰ ਦੱਸ ਦਾਂਗਾ। ਇਹਨੂੰ ਉਦੋਂ ਹੀ ਲਾਇਓ ਜਦੋਂ ਮੰਨ ਕੇ ਚੱਲੋ ਵੀ ਤੁਹਾਨੂੰ ਸਬਸਿਡੀ ਅਪਰੂਵਲ ਹੋ ਗਈ। ਤੁਸੀਂ ਪਹਿਲਾਂ ਲਾਓਗੇ, ਕਿਉਂਕਿ ਇਹਦੇ ਵਿੱਚ ਵੀ ਫਰਮਾਂ ਦੇ ਜਿਹੜੇ ਉਹਨਾਂ ਨੂੰ ਸਬਸਿਡੀ ਮਿਲੂਗੀ ਜੋ ਸਰਕਾਰ ਦੁਆਰਾ, ਕੇਂਦਰ ਸਰਕਾਰ ਤੇ ਪੰਜਾਬ ਸਰਕਾਰ ਦੁਆਰਾ ਅਪਰੂਵਡ ਫਰਮਾਂ ਨੇਗੀਆਂ, ਜੋ ਸਬਸਿਡੀ ਲੈਣ ਦੇ ਕਾਬਲ ਫਰਮਾਂ ਨੇਗੀਆਂ। ਇਸ ਕਰਕੇ ਕਿਸਾਨ ਵੀਰੋ, ਆਪਾਂ ਓਨਾ ਚਿਰ ਇਹਨੂੰ ਨਾ ਲਾਓ ਜਿੰਨਾ ਚਿਰ ਆਪਣੀਆਂ ਜੋ ਸਬਸਿਡੀਆਂ ਨੇਗੀਆਂ ਉਹ ਅਪਰੂਵਡ ਨਹੀਂ ਹੁੰਦੀਆਂ ਗੀਆਂ। ਜਿਹੜੀ ਇਹਦੀ ਤਰੀਕ ਆ, ਮਿਤੀ ਹੈਗੀ ਭਰਨ ਦੀ, ਉਹ 9/9/2024 ਤੋਂ ਲੈ ਕੇ 30 ਤਰੀਕ ਤੱਕ, 30/9/24 ਤੱਕ ਦੀ ਇਹ ਜਿਹੜੀ ਸਬਸਿਡੀ ਆਪਾਂ ਭਰ ਸਕਦੇ ਆਂਗੇ। ਕਈ ਵਾਰ ਇਹਦੇ ਵਿੱਚ ਇਹ ਵੀ ਸ਼ਰਤ ਲਿਖੀ ਵੀ ਹੈ ਕਿਸਾਨ ਵੀਰੋ ਵੀ ਜੇ ਅਰਜ਼ੀਆਂ ਪਹਿਲਾਂ ਪੂਰੀਆਂ ਹੋ ਗਈਆਂ, ਇਹ ਪਹਿਲਾਂ ਵੀ ਬੰਦ ਕਰ ਸਕਦੇ। ਇਸ ਕਰਕੇ ਇਹਦੇ ਵਿੱਚ ਉਹੀ ਕਿਸਾਨ ਭਰਨ ਤੇ ਦੇਰ ਵੀ ਨਾ ਕਰਨ ਵੀ ਕਿੰਨੀ ਵੀ ਆਪਾਂ ਟਾਈਮ ਤੇ ਆ ਕੇ ਭਰ ਦਾਂਗੇ, ਕਿਉਂਕਿ ਸਬਸਿਡੀ ਬੰਦ ਇਹ ਪਹਿਲਾਂ ਵੀ ਹੋ ਸਕਦੇ। ਜੇ ਇਹਨਾਂ ਨੇ ਕੁੱਲ ਟੋਟਲ ਇਹਨਾਂ ਨੇ ਮੰਨ ਕੇ ਚੱਲ ਜਿਹੜੀਆਂ ਪੰਚਾਇਤਾਂ ਵਾਸਤੇ ਦੇਣੀਆਂ ਨੇ ਇਹਨਾਂ ਬਲਾਕਾਂ ਦੇ ਵਿੱਚ ਜਾਂ ਪੂਰੇ ਪੰਜਾਬ ਦੇ ਵਿੱਚ 3000 ਬਲਾਕਾਂ ਨੂੰ, ਪੰਚਾਇਤਾਂ ਨੂੰ ਤੇ ਸਾਂਝੀਆਂ ਥਾਵਾਂ ਨੂੰ ਦੇਣੀਆਂ ਨੇਗੀਆਂ। 2000 ਅਨੁਸੂਚਿਤ ਜਾਤੀਆਂ ਨੂੰ ਸਬਸਿਡੀਆਂ ਮੁਹੱਈਆ ਕਰਾਉਣੀਆਂ ਨੇ ਤੇ ਬਾਕੀ ਜੋ ਸਬਸਿਡੀਆਂ ਰੀਜਨ ਦੇਖ ਕੇ ਆਮ ਕਿਸਾਨਾਂ ਨੂੰ ਜਨਰਲ ਦੇ ਵਿੱਚ ਦੇਣੀਆਂ ਨੇਗੀਆਂ। ਇਸ ਕਰਕੇ ਲਿਮਟ ਦੇ ਵਿੱਚ, ਬਹੁਤ ਲਿਮਟ ਦੇ ਵਿੱਚ ਸਰਕਾਰ ਨੇ ਕੁਸਮ ਸਕੀਮ ਅਧੀਨ ਜੋ ਇਹ ਸਬਸਿਡੀਆਂ ਕਿਸਾਨਾਂ ਤੱਕ ਪਹੁੰਚਾਉਣੀਆਂ ਨੇਗੀਆਂ। ਤੇ ਕਿਸਾਨ ਵੀਰੋ, ਇਹਦੇ ਵਿੱਚ ਇੱਕ ਹੋਰ ਹੈਗਾ, ਜਿਹੜੇ ਆਪਾਂ ਹੋਰ ਬਲਾਕਾਂ ਦੇ ਵਿੱਚ ਜਾਂ ਹੋਰ ਜ਼ਿਲ੍ਹਿਆਂ ਦੇ ਵਿੱਚ ਜਿੱਥੇ ਆਪਾਂ ਨੂੰ ਨਹੀਂ ਵੀ ਦਿੱਤਾ, ਉਹਦੇ ਵਿੱਚ ਕੀ ਹੈਗਾ, ਜੋ ਡੀਜ਼ਲ ਦੇ ਨਾਲ ਚਲਾ ਕੇ ਆਪਦੀ ਸਿੰਚਾਈ ਕਰਦਾ ਗਾ, ਉਹਨੂੰ ਵੀ ਉਹਨੂੰ ਦੇਣੀ ਹੈਗੀ। ਜੋ ਡੱਗੀ ਬਣਾਈ ਵੀ ਆਪਣੀ ਖੇਤ ਦੇ ਵਿੱਚ ਜਾਂ ਨੀਵੇਂ ਤੋਂ ਉੱਚੇ ਥਾਂ ਵਾਸਤੇ ਪਾਣੀ ਦੀ ਲੋੜ ਹੈਗੀ ਤੇ ਜਾਂ ਡਰਿਪ ਸਿਸਟਮ ਦੇ ਨਾਲ ਆਪਦੀ ਖੇਤੀ ਕਰਦਾ ਗਾ ਤੇ ਸਬਜ਼ੀਆਂ ਦੀ ਖੇਤੀ ਕਰਦਾ ਗਾ, ਉਹਨੂੰ ਪਹਿਲ ਦੇ ਆਧਾਰ ਤੇ ਦੂਜੇ ਬਲਾਕਾਂ ਵਿੱਚ ਵੀ ਇਹਨੂੰ ਦਿੱਤੀ ਜਾਊਗੀ ਸਬਸਿਡੀ, ਜੋ ਡਾਰਕ ਜ਼ੋਨ ਦੇ ਵਿੱਚ ਪਾਏ ਜਾਂਦੇ ਹੈਗੇ। ਕਿਸਾਨ ਵੀਰੋ, ਜੋ ਇਹਦੇ ਵਿੱਚ ਇੱਕ ਵੱਡੀ ਜਾਣਕਾਰੀ ਇਹ ਹੈਗੀ ਵੀ ਜਿਹੜੇ ਆਪਣੇ 37 ਬਲਾਕ ਦਿੱਤੇ ਹੈਗੇ ਸਰਕਾਰ ਨੇ ਕੁਸਮ ਸਕੀਮ ਅਧੀਨ, ਜਿਨ੍ਹਾਂ ਦੇ ਵਿੱਚ ਸੋਲਰ ਸਿਸਟਮ ਦੀਆਂ ਮੋਟਰਾਂ ਲਾਉਣੀਆਂ ਨੇਗੀਆਂ, ਇਹਦੇ ਵਿੱਚ ਆਪਾਂ ਨਵਾਂ ਬੋਰ ਕਰਕੇ ਲਾ ਸਕਦੇ ਆਂਗੇ। ਸਿਰਫ ਉਹੀ ਕਿਸਾਨ ਲਾ ਸਕਦੇ ਆਗੇ ਜਿਹੜੇ ਆਪਦੇ ਖੇਤ ਨੂੰ ਡੀਜ਼ਲ ਪੰਪਾਂ ਨਾਲ ਸਿੰਚਾਈ ਕਰਦੇ ਆ। ਦੂਜੇ ਕਿਸਾਨ ਇਹਦੇ ਵਿੱਚ ਨਹੀਂ ਲਾ ਸਕਦੇਗੇ ਤੇ ਜਿਹੜੇ ਡਾਰਕ ਜ਼ੋਨ ਦੇ ਹੈਗੇ, ਉਹ ਆਪਦਾ ਬੋਰ ਵੀ ਨਹੀਂ ਕਰ ਸਕਦੇ। ਸਿਰਫ ਤਲਾਬ ਜਾਂ ਨਹਿਰੀ ਪਾਣੀ ਦਾ ਜਿੱਥੇ ਡੱਗੀ ਬਣੀ ਵੀ ਹੈਗੀ, ਉਹਨਾਂ ਤੋਂ ਹੀ ਆਪਣਾ ਪਾਣੀ ਵਾਸਤੇ ਇਹ ਜਿਹੜੇ ਪੰਪ ਹੈਗੇ, ਇਹ ਆਪਣੇ ਸਕੀਮ ਅਧੀਨ ਲਿਆ ਸਕਦੇ ਹੈਗੇ। ਤੇ ਅਦਰਵਾਈਜ਼ ਜੇ ਹੋਰ ਕੋਈ ਵੀ ਜਾਣਕਾਰੀ ਲੈਣੀ ਹੈਗੀ, ਉਹ ਜਿਹੜੀ ਵੈਬਸਾਈਟ ਰਾਹੀਂ ਤੁਸੀਂ ਇਹ ਸਕੀਮ ਭਰਨੀ ਹੈਗੀ, ਉਹਦਾ ਜਿਹੜੀ ਹੈਗੀ ਵੈਬਸਾਈਟ, ਉਹ ਸਾਡੀ ਸਕਰੀਨ ਤੇ ਵੀ ਦਿੱਤੀ ਵੀ ਹੈਗੀ ਤੇ ਨੀਚੇ ਸਾਡੇ ਕਮੈਂਟਾਂ ਦੇ ਵਿੱਚ ਵੀ ਦਿੱਤੀ ਵੀ ਹੋਊਗੀ। ਇਸ ਕਰਕੇ ਉਸੇ ਤੋਂ ਭਰਿਓ ਜੋ ਸਾਡੇ ਵੱਲੋਂ ਦੱਸਿਆ ਗਿਆ ਗਾ। ਤੇ ਜੇ ਜਾਣਕਾਰੀ ਚੰਗੀ ਲੱਗੀ, ਉਹ ਕਿਸਾਨਾਂ ਤੱਕ ਜ਼ਰੂਰ ਪਹੁੰਚਾਇਓ ਜਿਨ੍ਹਾਂ ਨੂੰ ਇਹਨਾਂ ਦੀ ਲੋੜ ਹੈਗੀ। ਤੇ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਸਾਡੇ YouTube channel ਕਰਾਮਾਤੀ ਜੱਟ ਵੱਲੋਂ। ਤੇ ਸਾਡਾ ਇਹਨੂੰ ਚੈਨਲ ਨੂੰ ਸਬਸਕ੍ਰਾਈਬ ਵੀ ਕਰੋ ਤਾਂ ਕਿ ਜੋ ਸਰਕਾਰ ਵੱਲੋਂ ਨਵੀਆਂ ਨਵੀਆਂ ਸਕੀਮਾਂ ਆਉਂਦੀਆਂ ਨੇ, ਤੁਹਾਡੇ ਤੱਕ ਅਸੀਂ ਪਹੁੰਚਾ ਸਕੀਏ। ਤੇ ਸਤਿ ਸ੍ਰੀ ਅਕਾਲ।